ਪਰਮ ਨੇ ਹੁਣ ਕਿਸੇ ਨੂੰ ਅੱਗੇ ਨਹੀਂ ਆਉਣ ਦੇਣਾ। ਪਰਮ ਦਾ ਅਗਲਾ ਗਾਣਾ ਆ ਰਿਹਾ ਹੈ। ਪਰਮ ਨੇ ਗਾਣੇ ਦਾ ਐਲਾਨ ਤਾਂ ਕਰ ਦਿੱਤਾ ਸੀ ਪੋਸਟਰ ਪਾ ਕੇ, ਮੇਰਾ ਮਾਹੀ ਉਹਦੇ ਗਾਣੇ ਦਾ ਨਾਮ ਆ। ਅਤੇ ਦੱਸ ਦੇਣਾ ਚਾਹੁੰਦੇ ਆ ਦਰਅਸਲ ਲੋਕੋ ਵੀ ਇਹ ਗਾਣਾ ਆ ਪਰਮ ਨੇ ਪਹਿਲਾਂ ਹੀ ਗਾਇਆ ਹੋਇਆ ਆ, ਸਿਰਫ ਬਿਨਾਂ ਮਿਊਜ਼ਿਕ ਤੋਂ। ਹੁਣ ਵਿਦ ਮਿਊਜ਼ਿਕ ਅਤੇ ਵੀਡੀਓ ਦੇ ਨਾਲ ਇਹ ਗਾਣਾ ਆ ਰਿਹਾ ਹੈ। ਵੀਡੀਓ ਦੀ ਸ਼ੂਟਿੰਗ ਚੱਲ ਰਹੀ ਆ, ਉਹ ਵੀ ਆਪਾਂ ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਪਹਿਲਾਂ ਤੁਹਾਨੂੰ ਥੋੜ੍ਹਾ ਜਿਹਾ ਗਾਣਾ ਸੁਣਾ ਦਈਏ ਵੀ ਇਹ ਗਾਣਾ ਹੋਣ ਕਿਹੋ ਜਿਹਾ ਵਾਲਾ ਆ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਪਹਿਲਾਂ ਸਾਰੇ।
ਮੇਰਾ ਮਾਹੀ ਇੰਨਾ ਸੋਹਣਾ, ਫਿੱਕਾ ਹੁਸਨਾਂ ਨੂੰ ਪਾਵੇ।
ਸੋ ਇਹ ਗਾਣਾ ਆ, ਤਾਂ ਇਹ ਗਾਣਾ ਤੁਸੀਂ ਸੁਣਿਆ ਹੋਵੇਗਾ ਪਹਿਲਾਂ, ਪਰਮ ਨੇ Instagram 'ਤੇ ਵੀ ਸ਼ੇਅਰ ਕੀਤਾ ਹੋਇਆ ਆਪਣੀ ਪ੍ਰੋਫਾਈਲ ਦੇ ਉੱਤੇ। ਤਾਂ ਹੁਣ ਇਸ ਦਾ ਸ਼ੂਟ ਚੱਲ ਰਿਹਾ ਹੈ ਉਹੀ ਸਿੰਪਲ ਲੁੱਕ ਦੇ ਵਿੱਚ, ਵੀਡੀਓ ਹਿੱਟ ਜਿਵੇਂ that girl ਦੀ ਹੋਈ ਆ, ਤਾਂ ਉਵੇਂ ਹੀ ਸ਼ੂਟ ਚੱਲ ਰਿਹਾ। ਇੱਕ ਵਾਰੀ ਇਹ ਦੇਖੋ।
ਫਿੱਕਾ ਹੁਸਨਾਂ ਨੂੰ ਪਾਵੇ।
That girl the record ਤੋੜੇਗਾ ਇਹ ਗਾਣਾ ਜਾਂ ਫਿਰ ਨਹੀਂ, ਕਮੈਂਟ ਜ਼ਰੂਰ ਕਰਿਓ। ਧੰਨਵਾਦ।